ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Brar kitchen. ਅੱਜ ਅਸੀਂ ਪਕਾਵਾਂਗੇ ਨਿਰੀ ਮੱਕੀ ਦੀਆਂ ਰੋਟੀਆਂ। ਮੱਕੀ ਦੀਆਂ ਰੋਟੀਆਂ ਪਕਾਉਣ ਵਾਸਤੇ ਪਹਿਲਾਂ ਅਸੀਂ ਆਟੇ ਨੂੰ ਗੁੰਨਣਾ ਹੈ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਨਹੀਂ ਗੁੰਨਣਾ ਹੈਗਾ, ਥੋੜ੍ਹਾ ਜਿਹਾ ਰੱਖ ਲੈਣਾ ਹੈ, ਗਿੱਲਾ ਸੁੱਕਾ ਜਿਹਾ ਕਰਕੇ ਇਸ ਤਰ੍ਹਾਂ ਰੱਖ ਲੈਣਾ ਇਹਨੂੰ। ਅਤੇ ਜਿਹੜਾ ਦੂਜਾ ਆਟਾ ਹੈ ਉਹਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਜਿੰਨੇ ਕੁ ਅਸੀਂ ਪੇੜੇ ਕਰਨੇ ਉਹਨਾਂ ਕੁ ਗੁੰਨ ਲੈਣਾ ਚੰਗੀ ਤਰ੍ਹਾਂ, ਤਲੀ ਨਾਲ ਮੁੱਕੀ ਦੇਣੀ ਹੈ ਇਸ ਤਰ੍ਹਾਂ ਕਰਕੇ। ਅਤੇ ਪਾਣੀ ਅਸੀਂ ਗਰਮ ਲੈਣਾ ਬਹੁਤ ਜ਼ਿਆਦਾ, ਇਹ ਪਾਣੀ ਇੱਕਦਮ ਵੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਜਿੰਨੀ ਸਾਨੂੰ ਲੋੜ ਆ ਅਸੀਂ ਓਨਾ ਕੁ ਪਾਉਣਾ ਪਾਣੀ। ਨਹੀਂ ਇਸ ਤਰ੍ਹਾਂ ਮੁੱਕੀ ਨਹੀਂ ਦੇਣੀ, ਤਲੀ ਨਾਲ ਹੀ ਗੁੰਨਣਾ ਇਹਨੂੰ ਐਂ ਕਰਕੇ। ਆਟਾ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਢੱਕ ਦਿਆਂਗੇ ਉੱਪਰੋਂ, ਐ ਨੰਗਾ ਨਹੀਂ ਰੱਖਣਾ ਗਾ। ਉੱਪਰੋਂ ਅਸੀਂ ਐਂ ਆਟੇ ਨੂੰ ਥੋੜ੍ਹਾ ਜਿਹਾ ਢੱਕ ਕੇ ਰੱਖ ਦੇਣਾ ਹੈ ਪੌਣੇ ਨਾਲ। ਜ਼ਿਆਦਾ ਚਿਰ ਨਹੀਂ ਢੱਕ ਕੇ ਰੱਖਣਾ, ਥੋੜ੍ਹਾ ਟਾਈਮ ਹੀ ਰੱਖਣਾ ਹੈ। ਅਸੀਂ ਬਾਅਦ 'ਚ ਵੇਲਾਂਗੇ। Maki di roti sarson da saag ਨਾਲ ਬਹੁਤ ਵਧੀਆ ਲੱਗਦੀ ਹੈ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।